ਜਦੋਂ ਜਿਹੜੇ ਦੋ ਗਨਮੈਨ ਦਿੱਤੇ ਆ ਫੋਰਸ ਲਾ ਦਿੱਤੀ ਹੈ ਕਿ ਸਰਕਾਰ ਨੂੰ ਜਾਂ ਪੁਲਿਸ ਨੂੰ ਵੀ ਚਾਹੀਦਾ ਉਹਨਾਂ ਨੂੰ ਬੁਲਾ ਕੇ ਸਮਝਾਇਆ ਜਾਵੇ ਤਾਂ ਕਿ ਉਹਨੂੰ ਗਨਮੈਨ ਦੇ ਕੇ ਸਮਝਾਉਣਾ ਕਿ ਇਹਨਾਂ ਦੇ ਅਕਾਊਂਟ ਇਹਨਾਂ ਦੇ ਇਹਨਾਂ ਦੇ ਅਕਾਊਂਟ ਬੰਦ ਕਰੋ ਇਹਨਾਂ 'ਤੇ ਐਕਸ਼ਨ ਲਾਓ ਪਬਲਿਕ ਨਿਊਸੈਂਸ ਹੈ ਲੋਕਾਂ ਦੇ ਬੱਚੇ ਖਰਾਬ ਹੋ ਰਹੇ ਨੇ ਮੈਨੂੰ ਲੱਗਦਾ ਚਾਹੇ ਪੁਲਿਸ ਮੁਲਾਜ਼ਮ ਵੀ ਹੋਵੇ ਜਿੰਦੀ ਜਵਾਨ ਬੇਟੀ ਹੈ ਜਿੰਦੀ ਜਵਾਨ ਕੁੜੀ ਘਰ ਹੈ ਉਹ ਇਸ ਚੀਜ਼ ਨੂੰ ਲਾਈਕ ਨਹੀਂ ਕਰਦੇ ਹਰ ਬੰਦਾ ਉਹਨੂੰ ਨਫ਼ਰਤ ਕਰਦਾ ਜਿੰਦੇ ਬੱਚੇ ਜਵਾਨ ਜਿਹੜਾ ਸੁਸਾਇਟੀ ਨੂੰ ਬਿਲੋਂਗ ਕਰਦਾ ਹੈ ਹਰ ਬੰਦਾ ਇਹੋ ਜਿਹੀ ਗੰਦ ਨੂੰ ਨਫ਼ਰਤ ਕਰਦਾ ਹੈ ਇਸ ਗੰਦ ਨੂੰ ਨਫ਼ਰਤ ਕੌਣ ਕੌਣ ਕਰਦੇ ਨੇ ਕਿੰਨੇ ਕਾਂਡ ਕੀਤਾ ਹੈ ਕਿ ਉਹਨੇ ਸੁਸਾਇਸਾਈਡ ਕੀਤਾ ਹੈ ਦੁਖੀ ਹੋ ਕੇ ਜਾਂ ਉਹਨੂੰ ਮਰਡਰ ਕਿਸ ਨੇ ਕੀਤਾ ਉਹ ਤਾਂ ਮੈਟਰੋ ਵਿੱਚ ਐਵੀਡੈਂਸ ਹੈ ਇਹ ਸਿਰਫ ਇਸ ਕਰਕੇ ਜੋੜਿਆ ਜਾ ਰਿਹਾ ਹੈ ਕਿ ਭਾਈ ਅਮਰਤਪਾਲ ਮਹਿਰੋ ਜਾਂ ਇਹਨਾਂ ਦਾ ਜਿਹੜਾ ਗਰੁੱਪ ਸੀ ਉਹ ਜ਼ਿਆਦਾ ਇਹਨਾਂ ਦੇ ਉਲਟ ਬੋਲਦੇ ਸੀ ਪੰਜਾਬ ਦੇ ਸਾਰੇ ਦੇ ਜਿੱਥੇ-ਜਿੱਥੇ ਵੀ ਗਲਤ ਕੰਮ ਹੋਏ ਨੇ ਚਾਹੇ ਡੇਰਿਆਂ 'ਚ ਹੋਏ ਨੇ ਕਿਤੇ ਹੋਏ ਨੇ ਇਸ ਬੰਦੇ ਨੇ ਜਾ ਕੇ ਰੀਓਪਨ ਕੀਤੇ ਨੇ ਤਾਂ ਉਸ ਤੋਂ ਬਾਅਦ ਇੱਕ ਸਿਸਟਮ ਚੱਲਦਾ ਕਿ ਕਿਸ ਤਰੀਕੇ ਨਾਲ ਭਾਈ ਅਮਰਤਪਾਲ ਮਹਿਰਾ ਨੂੰ ਤੇ ਇਹਨਾਂ ਦੇ ਬੰਦਿਆਂ ਨੂੰ ਝੂਠੇ ਕੇਸਾਂ 'ਚ ਪਸਾਇਆ ਜਾਵੇ ਜੋੜਿਆ ਜਾਵੇ ਸੋ ਸਰਕਾਰ ਉਸ ਮਨਸ਼ਾ ਦੇ ਵਿੱਚ ਕਾਮਯਾਬ ਵੀ ਹੋ ਕਿਸੇ ਸਰਕਾਰ ਨਾਲ ਲਈ ਕਰ ਰਹੇ ਪਰ ਦੂਸਰੇ ਪਾਸੇ ਤਾਂ ਜਿਹੜੇ ਐਵੀਡੈਂਸ ਦੇ ਬਤਿ ਉਸ ਨੂੰ ਕਿਵੇਂ ਨੈਗਲੈਕ ਕਰ ਸਕੋ ਪਾਸੇ ਸੀਸੀਟੀਵੀ ਕੈਮਰਾ ਦੂਸਰੇ ਪਾਸੇ ਪੋਸਟ ਮਾਰਡ ਤੇ ਰਿਪੋਰਟ ਦੇ ਵਿੱਚ ਆਇਆ ਕਿ ਉਹਨਾਂ ਦਾ ਗਲਤ ਨਹੀਂ ਸੀਸੀਟੀਵੀ ਜਿਹੜਾ ਜਿਹੜਾ ਸੀਸੀਟੀਵੀ ਕੈਮਰਾ ਹੈ ਜਦ ਤੱਕ ਉਹ ਕੋਰਟ ਦੇ ਵਿੱਚ ਨਹੀਂ ਆਉਂਦਾ 65 ਬੀ ਦਾ ਸਰਟੀਫਿਕੇਟ ਆਊਗਾ ਕੈਮਰਾ ਦਾ ਮਾਲਕ ਕੌਣ ਹੈ ਕੈਮਰੇ 'ਚ ਕਿੰਨੇ ਇਹਨਾਂ ਨੂੰ ਉਹ ਸੀਸੀਟੀਵੀ ਹੈਂਡਓਵਰ ਕੀਤੀ ਇਹ ਅਦਾਲਤਾਂ ਦੇ ਵਿੱਚ ਸਿੰਪਲ ਗੱਲਾਂ ਮੰਨਣ ਯੋਗ ਨਹੀਂ ਹੁੰਦੀਆਂ ਇਹ ਤਾਂ ਬਾਹਰ ਦੀਆਂ ਗੱਲਾਂ ਨੇ ਕੈਮਰੇ ਦੇ ਵਿੱਚ ਦਿਖ ਰਿਹਾ ਹੈ ਫੈਕਟ ਵੀ ਨਹੀਂ ਇਸ ਗੱਲ ਬਾਰੇ ਆਪਾਂ ਅਜੇ ਕੁਝ ਨਹੀਂ ਕਹਿ ਸਕਦੇ ਕੈਮਰਾ ਤਾਂ ਮੈਂ ਤੁਹਾਨੂੰ ਉਦੋਂ ਹੀ ਵੀ ਕਿਹਾ ਸੀ ਕੈਮਰਾ ਤਾਂ ਮੋਦੀ ਤੇ ਅਡਾਨੀ ਨੂੰ ਲੜਾ ਰਿਹਾ ਹੈ ਗੁੱਥਮ ਗੁੱਥੀ ਹੋ ਰਹੇ ਨੇ ਜੇ ਉਹ ਸੱਚ ਹੈ ਤਾਂ ਫਿਰ ਇਹ ਵੀ ਸੱਚ ਹੈ ਉਸ ਨੂੰ ਭਾਰਤ ਦੇ ਨਾਮ 'ਤੇ ਕਰਕੇ ਮਾਰਾਂਗੇ ਨਹੀਂ ਬਿਲਕੁਲ ਨਹੀਂ ਇਹ ਗੱਲ ਪੌਸਿਬਲ ਹੀ ਨਹੀਂ ਇਹ 2-4 ਬੰਦੇ ਨੇ ਪੰਜਾਬ ਦੇ ਅੰਦਰ ਜਿਹੜੇ ਪੇਡ ਨੇ ਬੰਦੇ ਜਿਨ੍ਹਾਂ ਨੇ ਅੱਜ ਤੱਕ ਸ਼ਰਮ ਨਹੀਂ ਕੀਤੀ ਚਾਰ ਪੈਸੇ ਲੈ ਕੇ ਉਹਨਾਂ ਨੇ ਪੰਜਾਬ ਦੇ ਉਲਟ ਤੇ ਆਪਦੀ ਕਾਮ ਦੇ ਉਲਟ ਉਹਨਾਂ ਨੇ ਬਕਵਾਸ ਕਰਨੀ ਕਰਨੀ ਹੈ ਕਿਉਂਕਿ ਵਰਡ ਦੇ ਵਿੱਚ ਦਿਖਾਉਣਾ ਚਾਹੁੰਦੇ ਨੇ ਕਿ ਜਿਹੜਾ ਨੀਲਾ ਬਾਣਾ ਹੈ ਇਹ ਕੁੜੀਆਂ ਨੂੰ ਚੁੱਕ ਕੇ ਇਹਨਾਂ ਨੇ ਰੇਪ ਕੀਤਾ ਜਦ ਕਿ ਸਾਡੀ ਸ਼ੁਰੂ ਤੋਂ ਲੈ ਕੇ 300 ਸਾਲ ਤੋਂ ਇੱਕੋ ਹੀ ਹੈ ਕਿ ਜਦ ਸਿੱਖ ਇਕੱਠੇ ਹੁੰਦੇ ਨੇ ਤਾਂ ਇੱਕ ਲਬਜ ਹੁੰਦਾ ਹੈ ਚਾਹੇ ਤੇਰੀ ਧੀ ਹੋ ਮੇਰੀ ਧੀ ਆ ਚਾਹੇ ਤੇਰੀ ਭੈਣ ਹੋ ਮੇਰੀ ਭੈਣ ਤਾਂ ਇਹ ਕਲਚਰ ਜਿਹੜਾ ਇਹ ਸਿੱਖਾਂ ਦਾ ਇਹ ਕਲਚਰ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ 84 ਦੇ ਅੰਦਰ ਸਿੱਖਾਂ ਦੀਆਂ ਕੁੜੀਆਂ ਨਾਲ ਰੇਪ ਕੀਤੀ ਸੀ ਸਾਨੂੰ ਕੰਪੇਅਰ ਕਰਕੇ ਸਾਡਾ ਜਿਹੜਾ ਸਟੇਟਸ ਬਣਿਆ ਹੋਇਆ ਉਹਨੂੰ ਖਤਮ ਕਰਨ ਤੇ ਇਹ ਲੱਗੀ ਹੋਈ ਹੈ ਹਿੰਦੁਸਤਾਨ ਦੀ ਹਕੂਮਤ ਜਰਾ ਸਾਹਿਬ ਅਜੇ ਤੱਕ ਕੋਈ ਦੀ ਰਿਪੋਰਟ ਵੀ ਨਹੀਂ ਆਈ ਕਿ ਉਸ ਤੋਂ ਪਹਿਲੇ ਨਹੀਂ ਸਰ ਨਹੀਂ ਨਹੀਂ ਉਹ ਮੈਡੀਕਲ ਦੀ ਰਿਪੋਰਟ ਨਹੀਂ ਆਈ ਡੀਐਨਏ ਹੈ ਕਿਵੇਂ ਆਊਗੀ ਉਸ ਦੇ ਵਿੱਚ ਪੋਸੀਬਲ ਹੈ ਹੀ ਨਹੀਂ ਹੋ ਜੀ ਦਮ ਸਾ ਮੇਰੇ ਨਾਲ ਗੱਲ ਹੋਈ ਜਾਂ ਸਿਲੰਡਰ ਬਾਰੇ ਗੱਲ ਕਰਦਾ ਨਹੀਂ ਉਹ ਕੋਈ ਗੱਲ ਨਹੀਂ ਹੋਈ ਮੈਨੂੰ ਪਤਾ ਲੱਗਿਆ ਬੜੇ ਨਜ਼ਦੀਕੀ ਆਦਮੀਆਂ ਤੋਂ ਪਤਾ ਲੱਗਿਆ ਹੈ ਜਿਹੜਾ 2 ਦਿਨ ਤੋਂ ਚੱਲ ਰਿਹਾ ਹੈ ਭਾਈ ਅਮਰਤਪਾਲ ਮੈਰੋ ਸਿਲੰਡਰ ਕਰਨਾ ਹੈ ਉਹ ਸਰਕਾਰ ਦੇ ਬੰਦੇ ਸਰਕਾਰੀ ਬੋਲੀ ਬੋਲ ਰਹੇ ਨੇ ਸਿਰੇ ਦੀ ਬਕਵਾਸ ਮੈਂ ਸਿੱਧਾ ਲਫਜ਼ਾਂ ਚ ਕੋ ਗੱਲ ਖਤਮ ਕਰੂੰਗਾ ਉਹ ਸਰਕਾਰ ਦੇ ਬੰਦੇ ਉਸ ਬੰਦੇ ਨੂੰ ਅਰੈਸਟ ਕਰਾਉਣ ਦੇ ਲਈ ਜਾਂ ਇਹਨਾਂ ਦੇ ਆਪ ਦੇ ਕੋਲ ਵੀ ਹੋ ਸਕਦਾ ਟਾਈਕਾ ਸਿਸਟਮ ਨੂੰ ਕ੍ਰੀਏਟ ਕਰਨ ਦੇ ਲਈ মিডিਆ ਦੇ ਉੱਪਰ ਇੱਕ ਬਕਵਾਸ ਚਲਾਈ ਗਈ ਕਿ ਭਾਈ ਅਮਰਤਪਾਲ ਮਹਿਰੋ ਜਿਹੜਾ ਉਹ ਸਰੈਂਡਰ ਕਰ ਰਿਹਾ ਹੈ ਉਹ ਬੰਦਾ ਕਿੱਥੇ ਹੈ ਸ਼ਾਇਦ ਉਹਨੂੰ ਇਹ ਦਿਖਾ ਰਹੇ ਨੇ ਕਿ ਬੰਦਾ ਇਹਨਾਂ ਦੇ ਕੋਲ ਹੋਵੇ ਬੰਦਾ ਸਰੈਂਡਰ ਕਰਨਾ ਹੈ ਕਿਉਂਕਿ ਉਹਨਾਂ ਦੇ ਫਾਦਰ ਮੇਰੇ ਕੋਲ ਬੈਠੇ ਹੋਏ ਸੋ ਇਹ ਗੱਲਾਂ ਜਿਹੜੀਆਂ ਨੇ ਨੇਰੀ ਇੱਕ ਬਕਵਾਸ ਹੈ ਇਹਨਾਂ ਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਸਰਕਾਰ ਜਿਹੜੀ ਆਪਦੀ ਚਾਲ ਚੱਲ ਰਹੀ ਹੈ ਉਹ ਆਪਦੀ ਚਾਲ 'ਚ ਫੇਲ ਮਲੇਸ਼ੀਆ ਰਹਿ ਕੇ ਆਏ ਆ ਮੈਨੂੰ ਸਾਫ ਇਹਦੇ ਕਮਲ ਤੇ ਮਲੇਸ਼ੀਆ ਕੁਛ ਦਿਨ ਕਹਿੰਦੇ ਤੂੰ ਪਹਿਲਾਂ ਇੱਕ ਜੋ ਮਰਜ਼ੀ ਬੋਲੀ ਜਾ ਜਿਨ੍ਹਾਂ ਨੇ ਰੇਪ ਦੇ ਅਲੀਗੇਸ਼ਨ ਲਾਤੇ ਜਿਹੜਾ ਬੰਦਾ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਬੰਦਾ ਉਹਨੂੰ ਕਤਲ ਕਰਨਾ ਚਾਹੁੰਦਾ ਸੀ ਉਸ ਨਾਲ ਮਲੇਸ਼ੀਆ ਜਾਊਗਾ ਤੇ ਫਿਰ ਰਾਹ ਚੋਂ ਥੇ ਖਤਮ ਕਰ ਦਿੰਦਾ ਸੋ ਇੱਕ ਬਾਣੇ ਨੂੰ ਇੱਕ ਨਿਹੰਗ ਸਿੰਘ ਦੇ ਬਾਣੇ ਨੂੰ ਜਾਣ ਕੇ ਡੀਫੇਮ ਕਰਨਾ ਤੇ ਫਿਊਚਰ ਦੇ ਵਿੱਚ ਇਸ ਕੌਮ ਨੂੰ ਬਦਨਾਮ ਕਰਨਾ ਇੱਕ ਬੜੀ ਵੱਡੀ ਗੱਲ ਹੈ ਕਿ ਕੱਲ ਦੇ ਜਿਹੜੀਆਂ ਲੜਕੀਆਂ ਗੰਦੀਆਂ ਵੀਡੀਓ ਪਾਉਂਦੀਆਂ ਨੇ ਉਹਨਾਂ ਨੂੰ ਪੰਜਾਬ ਸਰਕਾਰ ਜਿਹੜੀ ਸਿਕਿਉਰਿਟੀ ਦੇ ਰਹੀ ਕੀ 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 ਮੈਸੇਜ ਦੇ ਰਹੇ ਨੇ ਕਿ ਕੱਲ ਨੂੰ ਬੱਚੇ ਕੱਲ ਨੂੰ ਬੱਚੇ ਜਵਾਨ ਹੋਣਗੇ ਤੁਸੀਂ ਉਹ ਬੀਬੀਆਂ ਕਿਸੇ ਨੇ ਮੈਨੂੰ ਇੱਕ ਤੁਹਾਡੇ ਰਿਪੋਰਟਰ ਨੇ ਵੀਡੀਓ ਭੇਜੀਆਂ ਨੇ ਲਾਹਨਤ ਇਹੋ ਜੇ ਅਫਸਰਾਂ ਦੇ ਤੇ ਲਾਹਨਤ ਇਹੋ ਜੇ ਸਰਕਾਰ ਦੇ ਜਿਹੜੇ ਉਹਨਾਂ ਨੂੰ ਆਪਾਂ ਸਿਕਿਉਰਿਟੀ ਦੇ ਰਹੇ ਆ ਤੇ ਦੂਜੇ ਬੰਦੇ ਆਪਾਂ ਅਲਿਗੇਸ਼ਨ ਲਾ ਕੇ ਰੇਪ ਦੇ ਅਲਿਗੇਸ਼ਨ ਦੂਜੇ ਬੰਦਿਆਂ ਤੇ ਲਾ ਰਹੇ ਆ ਅਸੀਂ ਪਹੁੰਚ ਆ ਵੀ ਸਕਦੇ ਆ ਉਸ ਵੱਲੋਂ ਕਿਹਾ ਜਾ ਰਿਹਾਗਾ ਵੀ ਉਹ ਤੁਹਾਡੇ ਕੋਲ ਚਲਾ ਗਏਗਾ ਨਹੀਂ ਇਹ ਇੱਕ ਗੱਲ ਬਣਾਈ ਦੇਖੋ ਗੱਲ ਕੋਈ ਪ੍ਰੈਕਟੀਕਲ ਕਿਸੇ ਨੂੰ ਪਤਾ ਨਹੀਂ ਜਦੋਂ ਮੇਰੇ ਨਾਲ ਗੱਲ ਹੀ ਨਹੀਂ ਹੋਈ ਜਾਂ ਤਾਂ ਮੇਰੇ ਨਾਲ ਗੱਲ ਹੁੰਦੀ ਨਾ ਫਿਰ ਤਾਂ ਮੈਂ ਕਹਿੰਦਾ ਜੀ ਉਥੋਂ ਕੈਨੇਡਾ ਜਾਂ ਦੱਬਈ ਜਾਂ ਅਮਰੀਕਾ 'ਚੋ ਗੱਲ ਹੋਈ ਹੈ ਗੱਲ ਤਾਂ ਕਿਸੇ ਨਾਲ ਹੋਈ ਨਹੀਂ ਹਰ ਬੰਦਾ ਇਸ ਵਕਤ ਨਾ ਫੇਮ ਹੋਣ ਦੇ ਲੈਂ ਦੇ ਲਈ ਉਹ ਆਪਦੇ ਕੋਲੋਂ ਮਨਤ ਕਰ ਗੱਲਾਂ ਬਣਾ ਰਿਹਾ ਕਿ ਮੇਰੀ ਭਾਈ ਅਮਰਤਪਾਲ ਮੇਰੇ ਨਾਲ ਗੱਲ ਹੋਈ ਉਹ ਕਹਿੰਦਾ ਮੇਰੀ ਹੋਈ ਹੈ ਕਿਸੇ ਨਾਲ ਕੋਈ ਗੱਲ ਨਹੀਂ ਮੈਨੂੰ ਤਾਂ ਡਾਊਟ ਹੈ ਸ਼ਾਇਦ ਪੁਲਿਸ ਦੇ ਕੋਲ ਹੀ ਅੱਛਾ ਖਾਰਾ ਸਾਹਿਬ ਕਹਿੰਦੇ ਰੈਕੀ ਵੀ ਕੀਤੀ ਗਈ ਸੀਗਾ ਪਰ ਪਹਿਲਾਂ ਉਹ ਰੈਕੀ ਸਰ ਕਿਉਂ ਕਰੂਗਾ ਬਤਾ ਰੈਕੀ ਕਰਨ ਦੀ ਉਹੋ ਜੀ ਬੀਬੀ ਦੀ ਜਿਹੜੇ ਉਹਦੇ ਅਲੀਗੇਸ਼ਨ ਨੇ ਜੋ ਵੀਡੀਓ ਆ ਰਹੀ ਹੈ ਉਹ ਰੈਕੀ ਕਰਨ ਦੀ ਲੋੜ ਹੈ ਅੱਛਾ ਖਾਰਾ ਸਾਹਿਬ ਇਹ ਦੱਸੋ ਆਪਣਾ ਜਿਸ ਤਰ੍ਹਾਂ ਪਾਲ ਮਹਿਰਮ ਕੀ ਬਹੁਤ ਮਾਹੌਦ ਚ ਉੱਗਿਆ ਹੈ ਉਹਦੇ ਦੀ ਕੀ ਹੈ ਅੰਮ੍ਰਿਤ ਅੱਪਸਾ ਵਿੱਚ ਸਪੋਰਟ ਵੀ ਮਿਲਦੀ ਹੈ ਕਿ ਨਾ ਮੰਨ ਤਬ ਵੀ ਦਿੱਤੀ ਹੈ ਸਰ ਮੈਂ ਤਾਂ ਹੈਰਾਨ ਆ ਕਿ ਜਿੱਥੇ ਉਹਨਾਂ ਨੂੰ ਮੋਬਾਈਲ ਆਇਆ ਜੇ ਉਸ ਲੇਡੀ ਨੂੰ ਜਿਹਨੇ ਥ੍ਰੈਟ ਦਿੱਤੀ ਉਹ ਮੋਬਾਈਲ ਟ੍ਰੇਸ ਕੀਤਾ ਪਿਛਲੇ ਜੇ ਸ਼ਿਵ ਸੈਨਾ ਨੇ ਪੰਜਾਬ 'ਚ ਕੀ ਕੀਤਾ ਸੀ ਆਪਦੇ ਤੇ ਆਪ ਹਮਲੇ ਕਰਾਏ ਹਮਲੇ ਕਰਾ ਕੇ ਸਿਕਿਉਰਟੀਆਂ ਲਈਆਂ ਅਸੀਂ ਹਮੇਸ਼ਾ ਹੀ ਜੋ ਬੰਦੇ ਮਾੜੇ ਬੰਦੇ ਨੇ ਪੰਜਾਬ ਦੇ ਅੰਦਰ ਜੋ ਉਹ ਬੋਲਦੇ ਨੇ ਉਹਨਾਂ ਦੇ ਕਹਿਣ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਇਹਨਾਂ ਨੂੰ ਸਿਕਿਉਰਟੀ ਦੇ ਰਹੀ ਹੈ ਉਹਨਾਂ ਦੇ ਕਹਿਣ ਤੇ ਪੰਜਾਬ ਚੱਲ ਰਿਹਾ ਹੈ ਹੁਣ ਪਿਛਲੇ ਜੇ ਪਿਛਲੇ ਸਾਲ ਬਠਿੰਡੇ 'ਚ ਖਾਲਿਸਤਾਨ ਦੇ ਲਫ਼ਜ਼ ਲਿਖਾਇਆ ਸ਼ਿਵ ਸੈਨਾ ਨੇ ਤੇ ਮੁੰਡੇ ਜਿਹੜੇ ਸੀ ਸਿਕਟੇ ਗਏ ਉਸ ਦੇ ਵਿੱਚ ਪਰ ਇਹਦੇ ਵਿੱਚ ਤਾਂ ਜ਼ਿੰਮੇਵਾਰੀ ਲਈ ਉਹਨਾਂ ਨੇ ਨਹੀਂ ਜ਼ਿੰਮੇਵਾਰੀ ਦੇ ਬਾਰੇ ਤੁਸੀਂ ਕਿਵੇਂ ਡਿਸਕਲੋਜ਼ ਕਰੋਗੇ ਕਿਵੇਂ ਇਹਨੂੰ ਕਲੀਅਰ ਕਰੋਗੇ ਨਹੀਂ ਬਿਲਕੁਲ ਐਹੋ ਜੀ ਗੱਲ ਨਹੀਂ ਜੇ ਜ਼ਿੰਮੇਵਾਰੀ ਲੈਣੀ ਹੁੰਦੀ ਤਾਂ ਫਿਰ ਆਪਾਂ ਅੱਜ ਮੈਨੂੰ ਵੀ ਅਗਲਾ ਦੱਸ ਦਿੰਦਾ ਵਕੀਲ ਤਾਂ ਮੈਂ ਆ ਫਿਰ ਮੈਨੂੰ ਕਹਿ ਦਿੰਦਾ ਬੰਦਾ ਉਹ ਕਿ ਭਾਈ ਮੈਂ ਜ਼ਿੰਮੇਵਾਰੀ ਚੁੱਕ ਲਈ ਐ ਮੈਂ ਕਨਫੈਸ਼ਨ ਕਰਦਾ ਦੂਸਰੀ ਗੱਲ ਇਹ ਜਿਹੜੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਕਨਫੈਸ਼ਨ ਐ ਇਹ ਅਦਾਲਤਾਂ 'ਚ ਨਹੀਂ ਮੰਨੀਆਂ ਜਾਂਦੀਆਂ ਅਸ਼ਿਕਰ ਸਾਹਿਬ ਅੱਜ ਜਿਸ ਕੀ ਜਦਾ ਤੱਕੀ ਅਪੀਲ ਦਾ ਉਹ ਪੀਰ ਤੋਂ ਵਾਰਤਾ ਦਾ ਵਾਰ ਪੁਰਸਾ ਮਾਰੋ ਬੋਟੂ ਨਹੀਂ ਟੋੜੀ ਦੇਖੋ ਜੇ ਰਿਮਾਂਡ ਹੋਰ ਮੰਗਦੀ ਆ 5 ਦਿਨ ਦਾ ਰਿਮਾਂਡ ਰਹਿ ਚੁੱਕਾ ਹੈ ਮੈਂ ਤਾਂ ਪਹਿਲੀ ਵਾਰ ਦੇਖਿਆ ਕਿ ਇੱਕ ਮਰਡਰ ਹੋਇਆ ਮਰਡਰ ਦੇ ਵਿੱਚ ਹਮੇਸ਼ਾ ਵੈਪਨ ਬਰਾਮਦ ਹੁੰਦਾ ਹੈ ਹੋਰ ਇਹ ਚ ਕੁਝ ਨਹੀਂ ਬਰਾਮਦ ਹੁੰਦਾ ਹੁੰਦਾ ਤਾਂ ਇਸ ਦੇ ਵਿੱਚ 5 ਦੇ ਜੇ 5 ਦਿਨ ਦੇ ਰਿਮਾਂਡ ਚ ਕੁਝ ਨਹੀਂ ਹੋਇਆ ਤੇ 6ਵੇਂ ਰਿਮਾਂਡ ਚ ਕੀ ਮਿਲਣਾ ਇਸ ਦੇ ਵਿੱਚ ਸੋ ਅਸੀਂ ਤਾਂ ਰਿਕਵੈਸਟ ਅਦਾਲਤ ਨੂੰ ਕਰਾਂਗੇ ਕੋਈ ਰਿਮਾਂਡ ਵਾਲੀ ਗੱਲ ਨਹੀਂ ਬਣਦੀ ਸਭ ਲੋਕਾਂ ਲੋਕਾਂ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਇਗਜ਼ਾਮ ਲ ਉਹ ਕਹਿੰਦੇ ਵੀ ਕਾਨੂੰਨ ਦਾ ਕੰਮ ਹੈ ਕਾਨੂੰਨ ਉਸ ਨੂੰ ਹੱਥ 'ਚ ਨਹੀਂ ਲੈਣ ਦੇਈਦਾ ਮੈਂ ਤਾਂ ਆਪ ਹੈਰਾਨ ਆ ਜੀ ਐ ਲੈ ਕਿਹਦੇ ਲੱਗ ਕਿਉਂ ਰਹੇ ਨੇ ਮੈਂ ਕਹਿ ਰਿਹਾ ਕਿ ਭਾਈ ਅਮਰਤਪਾਲ ਦਾ ਕਿਸੇ ਦਾ ਕੰਮ ਹੀ ਨਹੀਂ ਤੇ ਕੰਮ ਹੀ ਉਹਨਾਂ ਬੰਦਿਆਂ ਦਾ ਜਿਹੜੇ ਉਹਨੂੰ ਨਫ਼ਰਤ ਕਰਦੇ ਸੀ ਇਹ ਆਪਾਂ ਕਿਵੇਂ ਕਵਾਂਗੇ ਕਿ ਭਾਈ ਅਮਰਤਪਾਲ ਮੈਰੋ ਜਾ ਉਹਦੇ ਬੰਦਿਆਂ ਨੇ ਮਰਡਰ ਕੀਤਾ ਪਿਛਲੇ 3 ਮਹੀਨਿਆਂ ਤੋਂ ਅਮਰਤਪਾਲ ਭਾਈ ਇਸ ਕੰਚਨ ਕੁਮਾਰੀ ਸਮਝਾਉਂਦਾ ਆ ਰਹੇ ਸੀਗਾ ਨਹੀਂ ਸਮਝਾਉਣ ਦਾ ਮਤਲਬ ਮਰਡਰ ਥੋੜਾ ਹੁੰਦਾ ਜੀ ਸਮਝਾਓ ਤਾਂ ਉਹਨਾਂ ਸਾਰੀ ਦੁਨੀਆ ਹੀ ਰਹੀ ਸੀ ਜਦੋਂ ਥੱਲੇ ਉਹਦੀ ਵਰਡਿੰਗ ਪੜੋਗੇ ਹਰ ਬੰਦਾ ਕਹਿ ਰਿਹਾ ਵਿੱਚੋਂ ਕਿ ਬੀਬੀ ਸੰਘ ਕਰ ਬੀਬੀ ਸ਼ਰਮ ਕਰ ਇਹ ਗੱਲ ਪੰਜਾਬ ਹੈ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਇੱਕ ਫਰਾਡ ਕਰ ਰਹੇ ਹੋ ਨਾ ਆਪਾਂ ਆਪਦਾ ਬਦਲ ਕੇ ਸਰਕਾਰ ਦਾ ਪਹਿਲਾ ਫਰਜ ਬਣਦਾ ਸੀ ਕਿ ਉਹ ਲੇਡੀ ਨੇ ਇੱਕ ਫਰਾਡ ਨਹੀਂ ਕੀਤਾ ਪੰਜਾਬ ਦੇ ਵਿੱਚ ਆਪਦਾ ਨਾਮ ਚੇਂਜ ਕਰਕੇ ਆਪਦੀ ਆਈਡੈਂਟੀਫਿਕੇਸ਼ਨ ਲੁਕੋ ਕੇ ਉਹ ਕੀ ਕਰ ਰਹੀ ਸੀ ਪੰਜਾਬ ਦੇ ਵਿੱਚ ਕਿ ਇਹ ਵੀ ਹੋ ਸਕਦਾ ਕਿ ਦੂਜੀ ਕੰਟਰੀ ਨਾਲ ਮਿਲੀ ਹੋਵੇ ਇਹ ਵੀ ਹੋ ਸਕਦਾ ਕਿ ਇੰਡੀਅਨ ਸਟੇਟ ਦਾ ਉਹਨਾਂ ਨੂੰ ਨੁਕਸਾਨ ਕਰਨਾ ਹੋਵੇ ਇਹੋ ਜਿਹਾ ਆਪਾਂ ਸਾਈਡ ਤੇ ਆਪਾਂ ਨਹੀਂ ਜਾ ਰਹੇ ਜਿਹੜਾ ਬੰਦਾ ਦੇਖੋ ਜੇ ਮੈਂ ਆਪਦੀ ਪਛਾਣ ਲੁਕਾਉਂਗਾ ਤਾਂ ਇਟ ਮੀਨਸ ਮੈਂ ਕੋਈ ਗਲਤ ਕੰਮ ਇਸ ਕੰਟਰੀ ਜਾਂ ਇਸ ਸਟੇਟ ਲਈ ਕਰ ਰਿਹਾ ਪਰ ਮਹਿਰੋ ਸਾਹਿਬ ਦੇ 81 ਦੇ ਪਾਰਕਿੰਗਾਂ ਹੋਰ ਵੀ ਬਹੁਤ ਆ ਇਕੱਲੇ ਬਿਝੁੰਡੇ ਦੀਆਂ ਨਹੀਂ ਇਹ ਗੱਲ ਤਾਂ ਕਲੀਅਰ ਹੋਣੀ ਨਹੀਂ ਨਹੀਂ ਐਸਾ ਕੋਈ ਲੱਗ ਨਹੀਂ ਆਇਆ ਜੇ ਕੋਈ ਚਲਾਨ ਦੇ ਵਿੱਚ ਆਊਗਾ ਕੋਈ ਐਫਐਸਐਲ ਦੀ ਰਿਪੋਰਟ ਆਊਗੀ ਉਹਦੀ ਆਵਾਜ਼ ਨੂੰ ਕਲੀਅਰ ਕਰੋਗੇ ਦੇਖੋ ਪਿੱਛੇ ਇਹ ਗੱਲ ਵੀ ਉੱਠੀ ਹੋਈ ਸੀ ਆਵਾਜ਼ ਕੱਢਣੀ ਦੂਸਰੇ ਬੰਦੇ ਦੀ ਤਾਂ ਇਹ ਟੈਕਨੀਕਲ ਵੀ ਐਕਸਪਰਟ ਵੀ ਕਹਿ ਚੁੱਕੇ ਨੇ ਕੋਟਾ ਚਾਕੇ ਕਿ ਕੋਈ ਬੰਦਾ ਕਿਸੇ ਦੀ ਆਵਾਜ਼ ਕੱਢ ਸਕਦਾ ਇਹ ਗੱਲ ਇਹ ਗੱਲ ਕੋਈ ਕਹਿ ਰਹੇ ਫਿਰ ਉਹ ਅਮਰਿਤਪਾਲ ਮਹਿਰੋ ਦੀ ਵੀਡੀਓ ਨਹੀਂ ਦੇਖੋ ਮੇਰੇ ਦੇਖਣ ਦੇ ਵਿੱਚ ਇੱਕ ਫਾਲਸਲੀ ਇਮਪਲੀਕੇਟ ਕੀਤਾ ਗਿਆ ਉਹ ਉਹਦੀ ਵੀਡੀਓ ਨਹੀਂ ਹੋ ਸਕਦੀ ਕਾਰਨ ਕੀ ਹੈ ਕਿ ਜੇ ਉਹ ਵੀਡੀਓ ਜੱਤਕਰ ਵੀਡੀਓ ਨੂੰ ਕੋਈ ਐਫਐਸਐਲ ਨੂੰ ਕਲੀਅਰ ਨਹੀਂ ਕਰਦੀ ਆਪਾਂ ਨੂੰ ਐਡਮਿਸਿਬਲ ਨਹੀਂ ਸਬਸਟ ਕਹਿੰਦਾ ਸਰ ਜਿਹੜੇ ਇਜੈਂਕਾ ਤੋਂ ਗਨਮੈਨ ਦਿੱਤੇ ਆ ਪੁਲਿਸ ਲਾ ਦਿੱਤੀ ਹੈ ਕੀ ਸਰਕਾਰ ਨੂੰ ਜਾਂ ਪੁਲਿਸ ਨੂੰ ਨਹੀਂ ਚਾਹੀਦਾ ਉਹਨਾਂ ਨੂੰ ਬੁਲਾ ਕੇ ਸੁਣਾਇਆ ਜਾਵੇ ਤਾਂ ਕਿ ਉਹਨਾਂ ਨੂੰ ਗਨਮੈਨ ਸਰ ਸਮਝਾਉਣਾ ਕਿ ਇਹਦੇ ਅਕਾਊਂਟ ਇਹਨਾਂ ਦੇ ਅਕਾਊਂਟ ਬੰਦ ਕਰੋ ਇਹਨਾਂ 'ਤੇ ਐਕਸ਼ਨ ਲਾਓ ਪਬਲਿਕ ਨਿਊਸੈਂਸ ਹੈ ਲੋਕਾਂ ਦੇ ਬੱਚੇ ਖਰਾਬ ਹੋ ਰਹੇ ਨੇ ਗੱਲ ਮੈਨੂੰ ਇੱਕ ਰਿਪੋਰਟਰ ਨੇ ਇੱਕੋ ਲੇਡੀ ਜੀ ਨਾਲ ਦੀ ਵੀਡੀਓ ਭੇਜੀ ਹੈ ਓਪਨ ਹੈ ਬਿਲਕੁਲ ਯਾਰ ਉਹਨਾਂ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ ਖਾਰਾ ਸਾਹਿਬ ਇਹ ਵੀ ਜਾਉ ਲਾਈ ਜਾ ਰਿਹਾ ਵੀ ਸੰਨੀ ਲਿਆਉਣੀ ਵੀ ਸਿੱਖਾਂ ਦੀ ਕੁੜੀ ਐ ਉਹ ਵੀ ਸੁਨੀਤਾ ਪਾਲ ਨਹੀਂ ਸੰਨੀ ਇਹ ਤਾਂ ਇਹ ਇਲਜ਼ਾਮ ਤਾਂ ਲੱਗਣ ਪਾਈ ਅਮਰਤਪਾਲ ਤੇ ਜੇ ਉਹਨੇ ਮਰਡਰ ਕੀਤਾ ਤਾਂ ਇਹ ਆਪਾਂ ਇਸ ਤਰ੍ਹਾਂ ਦਾ ਲੱਖਾਂ ਲੋਕ ਨੇ ਉਹਦਾ ਮਰਡਰ ਕਿੰਨੇ ਕੀਤਾ ਗਲਤ ਅਸੀਂ ਵੀ ਹੈਰਾਨ ਆ ਕਿ ਉਹਦਾ ਮਰਡਰ ਕੀਤਾ ਕਿੰਨੇ ਸੋ ਇਹ ਜਿਹੜਾ ਮਰਡਰ ਹੈ ਫਿੰਗਰ ਮਿੱਕਾ ਜਿਹੜਾ ਹੈਗਾ ਉਹ ਕਾਫੀ ਕੁਝ ਬੋਲਦੀ ਜਾਂਦਾ ਹੈ ਕੀ ਕੀ ਬੋਲਦਾ ਇਹ ਨਹੀਂ ਚਾਹੀਦਾ ਨਹੀਂ ਚਾਹੀਦਾ ਸੀਗਾ ਨਹੀਂ ਦੇਖੋ ਗੱਲ ਇਸ ਤਰ੍ਹਾਂ ਹੈ ਜਿਹੜਾ ਬੰਦਾ ਇੰਨੀ ਸਮਾਜ ਚ ਗੰਦਗੀ ਪਾਉਂਦਾ ਹੈ ਉਹਦੇ ਤੇ ਕੋਈ ਬੰਦਾ ਕਿਹੜਾ ਬੰਦਾ ਐਕਸ਼ਨ ਕਰ ਗਿਆ ਆਪਾਂ ਕਿਵੇਂ ਕਹੋਲੇ ਇਹ ਕਿਹਨਾਂ ਨੂੰ ਪੋਸਟ ਦਾ ਫਲੈਕਸ਼ਨ ਲੱਗਿਆ ਸੀ ਲੁਧਿਆਣਾ ਯਾਰ ਕਿ ਤੁਤਵਾਰਾ ਸਾਹਿਬ ਉਹ ਮਰ ਗਿਆ ਉਹ ਸਾਰੀਆਂ ਗਾਇਬ ਵਾਰਾ ਸਾਹਿਬ ਆਈ ਕਿ ਮੋਟਾ ਇਦਾਂ ਲਾ ਸਭ ਦੇਖੋ ਉਹ ਗਾਇਬ ਹੋਣ ਬਾਰੇ ਤਾਂ ਕੋਈ ਲਿੰਕ ਨਹੀਂ ਨਾ ਜੀ ਉਹ ਭਾਵੇਂ ਕਿਸੇ ਨੇ ਕਰਾਤਾ ਹੋਵੇ ਤੇ ਮਰਡਰ ਨਾਲ ਕੋਈ ਲਿੰਕ ਨਹੀਂ ਬਣਦਾ ਠੀਕ ਹੈ ਅੱਜ ਫਾਦਰ ਬਾਈ ਆ ਉਹਨਾਂ ਦੇ ਫਾਦਰ ਬੈਠੇ ਨੇ ਮੇਰੇ ਕੋਲ ਉਹ ਵੀ ਹੈਰਾਨ ਨੇ ਇਸ ਪੱਖੋਂ ਕਿ ਜਾਣ ਬੁੱਝ ਕੇ ਜਿਹੜਾ ਇਹਨਾਂ ਨੂੰ ਤੰਗ ਕੀਤਾ ਜਾਵੇ